ਗਣਤੰਤਰ ਹੋਇਆ ਸੀ। ਉਹ ਸੰਵਿਧਾਨ ਜਿਹੜਾ ਸਭ ਨੂੰ ਬਰਾਬਰਤਾ ਦਾ ਸੁਨੇਹਾ ਦਿੰਦਾ ਹੈ। ਅੱਜ ਜੇ ਅਸੀਂ ਸੂਬੇ ਦੇ ਐਸਐਸਪੀ, ਡਿਪਟੀ ਕਮਿਸ਼ਨਰ, ਐਮਐਲਏ, ਮੰਤਰੀ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਬਣੇ ਹੋਏ ਆ ਤਾਂ ਉਹਨਾਂ ਸ਼ਹੀਦਾਂ ਦੀ ਕੁਰਬਾਨੀ ਕਰਕੇ ਬਣੇ ਹੋਏ ਆ। ਇਸ ਕਰਕੇ ਉਹਨਾਂ ਨੂੰ ਯਾਦ ਕਰਨਾ ਬਹੁਤ ਜ਼ਰੂਰੀ ਹੈ, ਉਹਨਾਂ ਨੂੰ ਭੁੱਲ ਨਹੀਂ ਸਕਦੇ ਆਪਾਂ। ਨਹੀਂ ਤਾਂ ਸ਼ਾਇਦ ਜੇ ਕਿਤੇ ਉਹ ਕੁਰਬਾਨੀਆਂ ਨਾ ਦਿੰਦੇ, ਆਹ ਦਿਨ ਦੇਖਣੇ ਨਾ ਪੈਂਦੇ, ਆਹ ਦਿਨ ਆਪਾਂ ਦੇਖ ਨਹੀਂ ਸਕਦੇ ਸੀ, ਗੁਲਾਮ ਹੋਣੇ ਸੀ ਆਪਾਂ। ਸਾਡੀਆਂ ਜਾਂਬਾਜ਼ ਫੌਜਾਂ ਖੜੀਆਂ ਨੇ, ਸਾਡੇ ਸਿਪਾਹੀ ਖੜੇ ਨੇ ਔਰ ਇਹਦੇ ਵਿੱਚ ਮਹਿਲਾ ਸ਼ਕਤੀ ਖੜੀ ਹੈ, ਸਭ ਤੋਂ ਵੱਡੀ ਗੱਲ ਹੈ, ਨਾਰੀ ਸ਼ਕਤੀ ਖੜੀ ਹੈ। ਦੇਸ਼ ਦੀ ਆਜ਼ਾਦੀ ਦੇ ਵਿੱਚ 90% ਕੁਰਬਾਨੀਆਂ ਪੰਜਾਬੀਆਂ ਦੀਆਂ ਨੇ ਔਰ ਦੇਸ਼ ਦੀ ਆਜ਼ਾਦੀ ਨੂੰ ਸੰਭਾਲਣ ਵਾਸਤੇ ਵੀ, ਉਹਨੂੰ ਕਾਇਮ ਰੱਖਣ ਵਾਸਤੇ ਵੀ ਅੱਜ ਸਾਡੇ ਪੰਜਾਬੀ ਮੁੰਡੇ ਕੁੜੀਆਂ ਹੱਦਾਂ ਦੇ ਉੱਤੇ ਰਾਖੀ ਕਰ ਰਹੇ ਨੇ। ਜੇ ਕੋਈ ਦੁਸ਼ਮਣ ਵੱਲੋਂ ਗੋਲੀ ਆਉਂਦੀ ਹੈ, ਪਹਿਲਾ ਸੀਨਾ ਪੰਜਾਬੀਆਂ ਦਾ ਹੁੰਦਾ ਹੈ ਉਸ ਗੋਲੀ ਦੇ ਸਾਹਮਣੇ। ਇਸੇ ਕਰਕੇ ਪੰਜਾਬ ਜਿਹੜਾ ਉਹ ਮੰਨਿਆ ਹੋਇਆ ਕੁਰਬਾਨੀਆਂ ਲਈ, ਉਹ ਮੰਨਿਆ ਹੋਇਆ ਦੇਸ਼ ਦੀ ਆਜ਼ਾਦੀ ਦੇ ਇਨਕਲਾਬ ਲਈ, ਹਰ ਤਰ੍ਹਾਂ ਦੇ, ਚਾਹੇ ਹਰਾ ਇਨਕਲਾਬ ਹੋਵੇ, ਦੇਸ਼ ਨੂੰ ਆਤਮ ਨਿਰਭਰ ਕਰਨਾ ਹੋਵੇ, ਅਨਾਜ ਦੇ ਰੂਪ 'ਚ ਪੰਜਾਬੀ ਅੱਗੇ ਆਏ। ਜਦੋਂ ਆਜ਼ਾਦੀ ਦੀ ਜੰਗ ਚੱਲ ਰਹੀ ਸੀ ਤਾਂ ਸ਼ਹੀਦ ਆਜ਼ਮ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ, ਲਾਲਾ ਲਾਜਪਤ ਰਾਏ ਜੀ, ਮਦਨ ਲਾਲ ਢੀਂਗਰਾ ਜੀ, ਦੀਵਾਨ ਸਿੰਘ ਕਾਲੇ ਪਾਣੀ, ਗਦਰੀ ਬਾਬੇ, ਕਿੰਨਿਆਂ ਕੁ ਦੀ ਗੱਲ ਕਰੀਏ ਜਿਨ੍ਹਾਂ ਨੇ
ਸਰਕਾਰ ਨੇ ਕਰਤੇ। ਮੇਰੀ ਸਰਕਾਰ ਨਹੀਂ ਹੈਗੀ, ਤੁਹਾਡੀ ਸਰਕਾਰ ਹੈ। ਸਭ ਤੋਂ ਪਹਿਲਾਂ ਐਂਟੀ ਕਰਪਸ਼ਨ ਹੈਲਪਲਾਈਨ ਦਿੱਤੀ। ਵੱਡੇ ਵੱਡੇ ਜਿਨ੍ਹਾਂ ਨੇ ਪੰਜਾਬ ਦਾ ਪੈਸਾ ਖਜ਼ਾਨੇ ਚੋਂ ਲੁੱਟਿਆ ਸੀ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹਨਾਂ ਵਿਰੁੱਧ ਜਾਂਚਾਂ ਹੋਈਆਂ, ਜਾਂਚਾਂ ਸਹੀ ਨਿਕਲੀਆਂ, ਜੇਲ੍ਹਾਂ ਦੇ ਵਿੱਚ ਕੀਤੇ ਗਏ।